ਜੈ ਪੀਰਾਂ ਦੀ, ਧੰਨ ਧੰਨ ਗੁਰੂਦੇਵ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਬਾਬਾ ਬੂਟਾ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਰੁਕਨੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਲਾਕੇ ਦੇ ਸਹਿਯੋਗ ਦੇ ਨਾਲ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਪ੍ਰੋਗਰਾਮ 26 ਤਰੀਕ ਦਿਨ ਸ਼ੁੱਕਰਵਾਰ ਰਾਤ ਮਹਿਫਲ ਕਵਾਲ 8 ਵਜੇ ਸਟੇਜ ਦੀ ਸ਼ੁਰੂਆਤ ਹੋ ਜਾਣੀ ਹੈ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ ਔਰ ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਔਰ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜਿਹੜੇ ਬਾਹਰ ਕੰਟਰੀ 'ਚ ਬੈਠੇ ਆ ਲੋਕ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਔਰ ਮਾਇਆ ਦੇ ਗੱਫੇ ਭੇਜੇ ਜੀ। ਇੱਦਾਂ ਹੀ ਸਾਲਾਨਾ ਜੋੜ ਮੇਲਾ ਵੱਧਦਾ ਰਵੇ, ਤਰੱਕੀਆਂ ਕਰਦਾ ਰਵੇ। ਔਰ ਦੂਜੀ ਗੱਲ ਬਾਬਾ ਜੀ ਨਾਲ ਕਰਾਉਂਦੇ ਜੀ।
ਅੱਜ ਮਹਿੰਦੀ ਦੀ ਰਸਮ ਕੀਤੀ ਗਈ, ਕੇਕ ਕੱਟਿਆ ਗਿਆ, ਉਸ ਬਾਰੇ ਕੀ ਕਹੋਗੇ?
ਹਾਂਜੀ, ਬਾਬਾ ਜੀ ਦੀ ਅੱਜ ਮਹਿੰਦੀ ਦੀ ਰਸਮ ਹੋਈ ਆ ਜੀ, ਉਹਨਾਂ ਦਾ ਕੇਕ ਕੱਟਿਆ ਗਿਆ ਔਰ ਬੜੀ ਖੁਸ਼ੀਆਂ ਦਾ ਦਿਨ ਹੈ ਜੀ ਅੱਜ ਔਰ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ ਜੀ। ਮਹਿਫਲ ਕਵਾਲ ਜੋ ਕਿ ਪੰਜਾਬ ਦੀ ਕੀ ਵਰਲਡ ਫੇਮਸ ਆਵਾਜ਼ ਸਲੀਮ ਸਾਬਰੀ ਐਂਡ ਪਾਰਟੀ, ਉਹਨਾਂ ਨੇ ਹਾਜ਼ਰੀ ਲਵਾਉਣੀ ਆ ਜੀ। ਨਕਾਲ ਪਾਰਟੀ, ਕਮਲ ਐਂਡ ਪਾਰਟੀ, ਬਖਸ਼ੀਸ ਬੀਸਾ, ਉਹ ਵੀ ਆਪਣੀ ਹਾਜ਼ਰੀ ਲਵਾਉਣਗੇ ਔਰ ਬਹੁਤ ਸਾਰੇ ਫਨਕਾਰਾਂ ਨੇ ਹਾਜ਼ਰੀ ਲਵਾਉਣੀ ਆ ਜੀ। ਔਰ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਔਰ ਬਾਬਾ ਜੀ ਦੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਬਾਬੇ ਬੂਟੇ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਪੀਰਾਂ ਦੀ, ਜੈ ਮੇਰੀਆਂ ਸੱਚੀਆਂ ਸਰਕਾਰਾਂ ਦੀ। ਮੇਰੇ ਮਾਲਕਾਂ ਦਾ ਮੇਲਾ ਜੀ, 26 ਤਰੀਕ ਦਿਨ ਸ਼ੁੱਕਰਵਾਰ ਰਾਤ ਦੀ ਮਹਿਫਲ ਹੈ ਮੇਰੀ ਸਰਕਾਰਾਂ ਦੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਇਹਨਾਂ ਰੌਣਕਾਂ ਨਾਲ ਮੇਲੇ ਬਣਦੇ ਆ। ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜੋਂ ਵਿਦੇਸ਼ਾਂ ਵਿੱਚ ਬੈਠੀਆਂ ਆ, ਸਾਰਿਆਂ ਦਾ ਧੰਨਵਾਦ ਆ। ਔਰ ਨਗਰ ਦੇ ਸਹਿਯੋਗ ਦੇ ਨਾਲ ਇਹ ਮੇਲਾ ਚੱਲਦਾ ਆ। ਇਹ ਮੇਲਾ ਮੇਰੀਆਂ ਸਰਕਾਰਾਂ ਦਾ। ਧੰਨ ਧੰਨ ਬਾਬਾ ਬੂਟੇ ਸ਼ਾਹ ਜੀ, ਮੇਰੀ ਸੱਚੀ ਸਰਕਾਰ ਤੇਰੀ ਸਦਾ ਹੀ ਜੈ।
ਜੈ ਮਸਤਾਂ ਦੀ, ਜੈ ਪੀਰਾਂ ਦੀ। ਧੰਨ ਧੰਨ ਬਾਬਾ ਬੂਟੇ ਸ਼ਾਹ ਸਰਕਾਰਾਂ ਦੀ ਮਹਿਫਲਾਂ ਦੇ ਅੱਜ ਅਸੀਂ ਉਹਨਾਂ ਦੇ ਹੁਕਮਾਂ ਅਨੁਸਾਰ ਕੱਲ੍ਹ ਨੂੰ 26 ਤਰੀਕ ਨੂੰ ਦਿਨ ਸ਼ੁੱਕਰਵਾਰ ਮੇਲਾ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਂਦੀ ਹੈ। ਲੱਖ ਲੱਖ ਲੰਗਰ ਪ੍ਰਸ਼ਾਦੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਹੈ ਜੀ। ਮਹਾਰਾਜ ਹਰ ਇੱਕ ਤੇ ਕਿਰਪਾ ਕਰਨੀ ਮੇਰੇ ਪੀਰ ਪਾਤਸ਼ਾਹ, ਮੇਰੇ ਉੱਚੀਆਂ ਸੱਚੀਆਂ ਸਰਕਾਰਾਂ, ਮੇਰੇ ਪੀਰ ਪਾਤਸ਼ਾਹ ਕਿਰਪਾ ਕਰਨੀ, ਮੇਰੇ ਮਾਲਕਾਂ ਦੇ ਮਾਲਕਾ, ਹਰ ਇੱਕ ਦਾ ਭਲਾ ਕਰਨਾ ਮੇਰੇ ਪੀਰ ਪਾਤਸ਼ਾਹ ਬਾਬਾ ਬੂਟੇ ਸ਼ਾਹ ਦੀ ਸਰਕਾਰ ਮੇਰੇ।